ਤੁਰਨ ਲੱਗੀ ਨਾਨੀ ਮੈਨੂੰ ਨੋਟ ਫੜਾਉਂਦੀ ਤੇ ਨਾਲੇ ਮੇਰੀ ਮਾਂ ਨੂੰ ਤਾਕੀਦ ਕਰਦੀ, ਆਖਦੀ, "ਗੱਲ ਸੁਣ ਕੁੜੀਏ, ਮਗਰੋਂ ਇਸ ਤੋਂ ਨੋਟ ਖੋਹ ਨਾ ਲਵੀਂ ਕਿਤੇ।" ਤੇ ਫਿਰ ਮੇਰੇ ਸਿਰ ਤੇ ਪਿਆਰ ਨਾਲ ਹੱਥ ਫੇਰਦੀ ਹੋਈ ਮੈਨੂੰ ਆਖਦੀ, "ਜਾ, ਹੱਟੀਓਂ ਜਾ ਕੇ ਮੁਰਮੁਰੇ ਖਾ ਆ।" ਪਰ ਮੈਨੂੰ ਤਾਂ ਬਲੌਰ ਖੇਡਣ ਦੀ ਆਦਤ ਪੈ ਚੁੱਕੀ ਸੀ। ਮੈਂ ਹੱਟੀਓਂ ਬੰਟੇ ਲੈ ਆਉਂਦਾ, ਦੋਸਤਾਂ ਮਿੱਤਰਾਂ ਨੂੰ ਇਕੱਠਿਆਂ ਕਰਦਾ ਤੇ ਫਿਰ ਸਾਰੇ ਹੀ ਰਲ ਕੇ ਗਲੀ ਵਿੱਚ ਬੰਟੇ ਖੇਡਣ ਲੱਗ ਜਾਂਦੇ। ਜਦੋਂ ਮੈਂ ਹਾਰ ਜਾਂਦਾ ਤੇ ਮਾਂ ਨੂੰ ਪਤਾ ਲੱਗਦਾ ਤਾਂ ਉਹ ਲਾਲ ਪੀਲੀ ਹੋ ਕੇ ਗੁੱਸੇ ਵਿੱਚ ਮੈਨੂੰ ਆਖਦੀ, "ਹਾਰ ਆਇਆ ਨਾ ਸਾਰੇ ਬੰਟੇ? ਇਸ ਨਾਲੋਂ ਤਾਂ ਚੰਗਾ ਸੀ ਤੂੰ ਆਏ ਗਏ ਲਈ ਚਾਹ ਨਾਲ ਦੇਣ ਵਾਸਤੇ ਬੇਸਣ ਲੈ ਆਉਂਦਾ।" ਫਿਰ ਅੱਗਿਓਂ ਮਾਂ ਨੇ ਖੋਹਣੇ ਸ਼ੁਰੂ ਕਰ ਦਿੱਤੇ। ਮੈਂ ਅਗਲੀ ਵੇਰ ਸ਼ਿਕਾਇਤ ਲਾਈ, "ਨਾਨੀ, ਪਿਛਲੀ ਵੇਰ ਮੈਥੋਂ ਸਾਰੇ ਹੀ ਨੋਟ ਖੋਹ ਲਏ ਸਨ ਮਾਂ ਨੇ, ਪਰ ਮੈਂ ਇੰਨਾ ਲੁਕੋ ਲਿਆ ਕਿ ਮੈਂ ਉਹ ਵਰਤੇ ਕਿੱਥੇ ਸਨ।" ਇਸ ਵੇਰ ਨਾਨੀ ਤੁਰਨ ਲੱਗੀ ਤੇ ਉਹ ਮੈਨੂੰ ਆਪਣੇ ਨਾਲ ਹੀ ਹੱਟੀ ਵੱਲ ਨੂੰ ਲੈ ਟੁਰੀ। ਮੈਂ ਬਥੇਰਾ ਕਿਹਾ, "ਤੂੰ ਜਾ, ਮੈਂ ਆਪੇ ਮਗਰੋਂ ਕੁਝ ਖਾ ਲੂੰਗਾ।" ਪਰ ਉਹ ਨਾ ਗਈ, ਸਗੋਂ ਹੱਸ ਪਈ ਤੇ ਦੁਪੱਟੇ ਦੀ ਨੁੱਕਰ ਨਾਲੋਂ ਬੱਝਾ ਇੱਕੋ ਇੱਕ ਨੋਟ ਖੋਲ੍ਹਿਆ ਤੇ ਆਖਣ ਲੱਗੀ, "ਉਹ ਦਸਾਂ ਦਾ ਹੁਣੇ ਮੇਰੇ ਸਾਹਮਣੇ ਕੁਝ ਖਾ ਲੈ ਤੇ ਆਹ ਪੰਜਾਂ ਦੇ ਮਗਰੋਂ ਬਲੌਰ ਲੈ ਆਵੀਂ।" ਫਿਰ ਟਾਂਗਾ ਆਇਆ, ਪਰ ਉਹ ਚੜ੍ਹੀ ਨਾ। ਕੋਲ ਨਲਕੇ ਤੋਂ ਦੁਪੱਟੇ ਦਾ ਨੁੱਕਰ ਗਿੱਲਾ ਕੀਤਾ ਤੇ ਸਿਰ ਤੇ ਲੈ ਲਿਆ ਤੇ ਪੈਦਲ ਹੀ ਤੁਰ ਪਈ। ਫਿਰ ਮੈਂ ਅੰਦਾਜ਼ਾ ਲਗਾਇਆ, ਮੈਨੂੰ ਵਾਧੂ ਦਿੱਤੇ ਪੰਜ ਰੁਪਈਏ ਉਸ ਦੇ ਕਿਰਾਏ ਜੋਗੇ ਸਨ। ਪਰ ਮੈਂ ਹੈਰਾਨ ਸਾਂ, ਮੇਰੀ ਬਲੌਰ ਵਾਲੀ ਗੱਲ ਨਾਨੀ ਨੂੰ ਪਤਾ ਕਿੱਦਾਂ ਲੱਗੀ? ਅੱਜ ਇੰਨੇ ਵਰ੍ਹਿਆਂ ਬਾਅਦ ਮੇਰੇ ਨਾਲ ਦੀ ਨਾਨੀ ਬਣੀ ਤਾਂ ਅਹਿਸਾਸ ਹੋਇਆ ਕਿ ਨਿੱਕੇ ਹੁੰਦਿਆਂ ਮੈਨੂੰ ਵਾਧੂ ਰੁਪਈਏ ਦੇਣ ਵਾਲੀ ਕੋਈ ਹੋਰ ਨਹੀਂ, ਸਗੋਂ ਅੱਧੀ ਰਾਤ ਮੈਨੂੰ ਸੁੱਕੀ ਥਾਂ ਪਾ ਤੇ ਆਪ ਗਿੱਲੇ ਥਾਂ ਪੈਣ ਵਾਲੀ, ਮੇਰੀ ਰਗ-ਰਗ ਤੋਂ ਵਾਕਫ਼, ਮੇਰੀ ਮਾਂ ਦੀ ਵੀ ਮਾਂ ਸੀ ਉਹ।
ਅਜੋਕੇ ਦੋਹਤੇ ਆਖਦੇ ਆ, ਨਾਨੀਆਂ ਦੇ ਮੋਹ ਪਿਆਰਾਂ ਦੇ ਤਰੀਕੇ ਬਦਲ ਗਏ ਨੇ ਤੇ ਨਾਨੀਆਂ ਅੱਗੋਂ ਗਿਲਾ ਕਰਦੀਆਂ ਨੇ, ਦੋਹਤੇ ਅੱਜ ਕੱਲ੍ਹ ਫੋਨਾਂ ਨਾਲ ਰੁੱਝ ਗਏ ਨੇ, ਉਹਨਾਂ ਨੂੰ ਨਾਨੀਆਂ ਕੋਲ ਬੈਠਣ ਦਾ ਸਮਾਂ ਕਿੱਥੇ? ਪਰ ਇਹਨਾਂ ਦੋਨਾਂ ਨੂੰ ਸਮਝਾਵੇ ਤਾਂ ਸਮਝਾਵੇ ਕੌਣ ਕਿ ਨਾ ਕੋਈ ਬਦਲਿਆ ਤੇ ਨਾ ਹੀ ਕੋਈ ਰੁੱਝਿਆ। ਬਸ ਪਦਾਰਥਵਾਦ ਦੀ ਵਗੀ ਹਨੇਰੀ ਨਾਲ ਆਪਣੇਪਣ ਦਾ ਹਰ ਦੀਵਾ ਬੁਝ ਗਿਆ ਜਾਪਦਾ। ਜਾਂਦੇ ਜਾਂਦੇ ਲਹਿੰਦੇ ਵੱਲ ਦੀ ਇੱਕ ਇਬਾਰਤ। ਉਹਦੀ ਫਿਤਰਤ ਕਹਿਰ ਨਾ ਛੱਡੇ, ਉਹਦੀ ਫਿਤਰਤ ਕਹਿਰ ਨਾ ਛੱਡੇ, ਸੱਜਣ ਬਣ ਕੇ ਬੈਰ ਨਾ ਛੱਡੇ। ਚਲੋ ਅਸੀਂ ਨੀ ਮੱਥੇ ਲੱਗਦੇ, ਉਸਨੂੰ ਆਖੋ ਸ਼ਹਿਰ ਨਾ ਛੱਡੇ। ਜਿੱਤ ਮੁਕੱਦਰ ਹੋ ਸਕਦੀ ਐ, ਜਿੱਤ ਮੁਕੱਦਰ ਹੋ ਸਕਦੀ ਐ, ਬਸ ਉਹ ਆਪਣੇ ਪੈਰ ਨਾ ਛੱਡੇ। ਸ਼ੁਕਰੀਆ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਹਰਪ੍ਰੀਤ ਸਿੰਘ ਜਵੰਦਾ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਮੇਰੇ ਚੈਨਲ Jeevan Jach Surinder Joshi Atre ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ। ਫਿਰ ਦੁਬਾਰਾ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸ਼ੁਕਰੀਆ ਜੀ।